ਮੇਰਾ ਵੀਰ ਪੁੱਛ ਕੇ ਕਰੋ ਬਾਈ, ਮਲੇਰਕੋਟਲਾ ਪਾਰ ਤਿੰਨ ਗੱਡੀਆਂ ਹੋਰ ਕਰਤੀਆਂ ਬੰਦ। ਬਾਕੀ ਥਾਣਾ ਫੁੱਲ ਕਰਿਆ ਖੜਾ ਮਲੇਰਕੋਟਲੇ ਵਾਲਾ। ਕੋ ਪਿੱਛੇ ਕਾਲਜ ਹੈਗਾ, ਉਹ ਹੁਣ ਮਾਹੌਰਾਣੇ ਆ ਟਰਾਇਲ ਦਿੰਦੇ ਨੇ ਇੱਥੇ ਲਾਇਸੈਂਸ ਦਾ, ਉੱਥੇ ਕਰ ਰਿਹਾ ਵੀ ਲਿਆ ਲਿਆ ਬੰਦ ਗੱਡੀਆਂ। ਦੇਖ ਕੇ ਆਓ ਮੇਰਾ ਵੀਰ, ਕੀ ਕਰੋਗੇ? ਭੈਣ ਚੋਦ ਨੇ 90,000 ਦਾ ਚਲਾਨ ਕੱਟਤਾ ਗੱਡੀ ਦਾ। ਕਾਹਦਾ? ਇੱਕ ਡਾਲਾ ਖੁੱਲਾ, ਓਵਰਹਾਈਟ, 10 ਟਨ ਓਵਰਲੋਡ ਆ ਕਹਿੰਦਾ। 90,000 ਦਾ ਭਰਤਾ ਭੈਣ ਚੋਦ ਨੇ ਪੂਰਾ। ਕੀ ਕਰੋਗੇ? ਐਂ ਦੇ ਦੀਆਂ ਕਿਸ਼ਤਾਂ ਨੇ ਗੱਡੀਆਂ ਨੇ 40-40 ਹਜ਼ਾਰ ਦੀਆਂ। ਦੇਖ ਕੇ ਆਓ ਮੇਰਾ ਬਾਈ, ਭੈਣ ਚੋਦ ਨੇ ਇੱਕ ਨਹੀਂ ਸੁਣੀ ਸਾਡੀ ਗੱਲ, ਨਹੀਂ ਕਰਦਾ ਕਿਸੇ ਨਾਲ ਕੁਛ ਨਹੀਂ। ਬਸ ਸਾਰੇ ਕਾਗਜ਼ ਪੂਰੇ ਨੇ ਗੱਡੀ ਦੇ। ਓਵਰ ਹਾਈਟ ਆ ਕਹਿੰਦਾ। ਆਹ ਗੱਡੀ ਆ, ਇਹਦਾ 29,000 ਦਾ ਕੱਟਿਆ ਸੀ ਚੱਕੀ ਦਾ। ਉਹਨੇ ਭਵਾਨੀਗੜ੍ਹ ਦੀਆਂ ਗੱਡੀਆਂ ਨੇ, ਕੋਈ ਐ ਨਹੀਂ ਬੜੇ। ਕੀ ਕਹਿੰਦਾ ਤੀ? ਕੀ ਕਹਿੰਦਾ ਤੀ? ਆ ਕਿੰਨੇ ਪੈਸੇ ਦੇਣੇ ਨੇ?
ਕਰੋੜ ਵੀਰੇ।
1 ਕਰੋੜ ਦੇਣਾ ਕਹਿੰਦਾ ਭਗਵੰਤ ਮਾਨ ਨੂੰ।
ਇਕੱਠਾ ਕਰਕੇ ਮਹੀਨੇ ਦਾ।
ਮਹੀਨੇ ਦਾ।
1 ਕਰੋੜ।
ਕਿੱਥੋਂ ਦੇ ਦੇਣਗੇ ਬਾਈ? ਗੱਡੀ ਵਾਲਿਆਂ ਸਿਰ ਤੋਂ 1 ਕਰੋੜ ਰੁਪਇਆ ਇਕੱਠਾ ਕਰਕੇ ਦੇਣਗੇ ਭਗਵੰਤ ਮਾਨ ਨੂੰ।
ਗੱਡੀਆਂ।